ਕਿਉਂਕਿ ਭਾਈ ਤਾਰੂ ਸਿੰਘ ਦਾ ਜੀਵਨ ਇਹੋ ਜਿਹਾ ਸੀ ਕਿ ਸਭੇ ਸਾਂਝੀਵਾਲ ਸਦਾਇਨ, ਸਭ ਮਾਨਵਤਾ ਨਾਲ ਪਿਆਰ ਕਰਨ ਵਾਲੇ ਭਾਈ ਤਾਰੂ ਸਿੰਘ ਜੀ। ਬੜਾ ਇਲਾਕੇ 'ਚ ਪਿਆਰ ਬੜਾ ਬਣਿਆ ਲੋਕਾਂ ਦੇ ਨਾਲ। ਹੇ ਕਲਗੀਆਂ ਵਾਲਿਆ ਪਾਤਸ਼ਾਹ, ਹੁਣ ਮੇਰੀ ਲਾਜ ਰੱਖੀਂ, ਮੇਰੀ ਅਰਦਾਸ ਹੈ, ਮੇਰੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭੇ। ਬਖਸ਼ੋ ਵੀ ਕੇਸ ਨਹੀਂ ਕਤਲ ਕੀਤੇ ਹੋਏ ਭਾਈ ਸਾਹਿਬ ਦੇ, ਬਹੁਤ ਕੋਸ਼ਿਸ਼ ਕੀਤੀ, ਕੇਸ ਕਤਲ ਨਹੀਂ ਕੀਤੇ ਹੋਏ। ਅਖੀਰ ਤੇ ਇਹ ਐਲਾਨ ਹੋ ਗਿਆ ਕਿ ਕੇਸ ਕਤਲ ਨਹੀਂ ਹੁੰਦੇ, ਇਹਨਾਂ ਦੀ ਖੋਪਰੀ ਉਤਾਰ ਦਿੱਤੀ ਜਾਵੇ। ਅਖੀਰ ਤੇ ਇਹ ਰੰਬੀਆਂ ਆ ਗਈਆਂ, ਇੱਥੇ ਹਥੌੜੀਆਂ ਆ ਗਈਆਂ। ਤੜਕੇ ਉੱਠ ਕੇ ਬੱਚਿਆਂ ਦੇ ਕੇਸ ਸਾਫ਼ ਕਰਿਆ ਕਰੋ, ਦਸਤਾਰਾਂ ਸਜਾਇਆ ਕਰੋ, ਸਿਰਾਂ ਤੇ ਜੂੜੇ ਕਰਿਆ ਕਰੋ। ਇਹ ਬੜੀ ਵੱਡੀ ਤੁਹਾਡੀ ਸੇਵਾ ਗੁਰੂ ਗੋਬਿੰਦ ਸਿੰਘ ਦੀ। ਜੇ ਤੁਸੀਂ ਇਸ ਤਰ੍ਹਾਂ ਕਰੋਗੀਆਂ ਨਾ, ਸਿਰ ਤੇ ਅੰਮ੍ਰਿਤ ਵੇਲੇ ਕੇਸ ਕਰੋਗੀਆਂ, ਜੂੜਾ ਕਰੋਗੀਆਂ, ਦਸਤਾਰਾਂ ਸਜਾ ਕੇ ਇਹ ਕਹੋਗੀਆਂ, ਬੱਚੇ ਪਹਿਲਾਂ ਜਪਜੀ ਸਾਹਿਬ ਪੜ੍ਹ ਫਿਰ ਸਕੂਲ ਜਾਵੀਂ, ਤੁਹਾਡੇ ਤੇ ਗੁਰੂ ਗੋਬਿੰਦ ਸਿੰਘ ਬੜੀਆਂ ਖੁਸ਼ੀਆਂ ਮਿਲ ਜਾਣਗੀਆਂ ਗੁਰੂ ਸਿੰਘ ਦੀਆਂ। ਪਰ ਉਹਨਾਂ ਮਾਵਾਂ ਬੇਨਤੀ ਕਰਦਾ ਜਿਹੜੀਆਂ ਮਾਵਾਂ ਇੱਕ ਸੌ ਰੁਪਈਆ ਦੇ ਕਹਿੰਦੀਆਂ ਨੇ, ਆ ਪੁੱਤਰ ਆ ਸੌ ਰੁਪਈਆ ਲੈ ਜਾ, ਕੇਸ ਕਤਲ ਕਰਵਾ ਦੇ, ਮੈਂ ਤੇਰੇ ਕੇਸ ਨਹੀਂ ਸਾਫ਼ ਹੁੰਦੇ, ਉਹਨਾਂ ਬਾਰੇ ਗੁਰੂ ਗੋਬਿੰਦ ਸਿੰਘ ਕੀ ਸੋਚਦਾ ਹੋਊਗਾ। ਇਸ ਵਾਸਤੇ ਮੈਂ ਮੇਰੀ ਮਾਵਾਂ ਨੂੰ ਬੇਨਤੀ ਹੈ, ਵੀਰਾਂ ਨੂੰ ਬੇਨਤੀ ਹੈ, ਨੌਜਵਾਨੋ ਕੇਸ ਗੁਰੂ ਦੀ ਮੋਹਰ ਹੈ, ਕੇਸਾਂ ਦੀ ਸੰਭਾਲ ਕਰੋ। ਨਾਲ ਮੇਰੀ ਬੇਨਤੀ ਹੈ, ਕਲਗੀਆਂ ਵਾਲੇ ਦਾ ਬਚਨ ਹੈ, ਕੇਸਾਂ ਸਤਿਕਾਰ ਗੁਰੂ ਸਮਾਨ ਕਰਨਾ। ਇਹ ਸਾਡੀ ਇਹ ਸਾਡੀ ਵਿਰਾਸਤ ਹੈ, ਕੇਸ ਗੁਰੂ ਦੀ ਮੋਹਰ ਹੈ। ਜਿੰਨਾ ਪਿਆਰ ਕੇਸਾਂ ਨਾਲ ਕਰੋਗੇ ਓਨਾ ਤੁਹਾਡਾ ਸਤਿਕਾਰ ਗੁਰੂ ਗੋਬਿੰਦ ਤੁਹਾਡਾ ਵੀ ਕਰਨਗੇ। ਇਹ ਮੇਰੀ ਬੇਨਤੀ ਹੈ ਸਮੁੱਚੀ ਸੰਗਤ ਨੂੰ। ਅੱਜ ਭਾਈ ਤਾਰੂ ਸਿੰਘ ਸ਼ਹੀਦੀ ਦਿਹਾੜੇ ਦੀਆਂ ਵਧਾਈਆਂ ਵੀ ਹੋਣ, ਨਾਲ ਆਪਾਂ ਪ੍ਰੇਰਨਾ ਲੈ ਕੇ ਅੱਜ ਦਿਨ ਆਪਣੇ ਨੌਜਵਾਨਾਂ ਬੱਚਿਆਂ ਨੂੰ ਕੇਸਾਧਾਰੀ ਕਰੀਏ, ਇਹ ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀ ਸੰਗਤ ਨੂੰ ਪਹਿਲੀ ਸਾਵਣ ਅਤੇ ਨਾਲ ਨਾਲ ਸ਼ਹੀਦ ਭਾਈ ਤਾਰੂ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੂਰੀ ਸਿੱਖ ਕੌਮ ਨਾਲ ਕੁਛ ਮੈਂ ਵਿਚਾਰ ਸਾਂਝੇ ਕਰਨਾ ਚਾਹੁੰਦਾ ਕਿ ਅੱਜ ਉਹ ਦਿਹਾੜਾ ਏ ਸ਼ਹੀਦ ਭਾਈ ਤਾਰੂ ਸਿੰਘ ਦਾ, ਜਿਨ੍ਹਾਂ ਨੇ ਆਪਣੀ ਖੋਪਰੀ ਤਾਂ ਲਵਾ ਲਈ ਪਰ ਕੇਸ ਕਤਲ ਨਹੀਂ ਕਰਵਾਏ। ਉਹਨਾਂ ਦੇ ਜੀਵਨ ਬਾਰੇ ਮੈਂ ਥੋੜ੍ਹੀ ਵਿਚਾਰ ਕਰਨਾ ਚਾਹੁੰਦਾ ਹੈ ਕਿ ਭਾਈ ਤਾਰੂ ਸਿੰਘ ਦਾ ਜਿਹੜਾ ਜਨਮ ਹੈ ਉਹ ਪੋਹ ਪਿੰਡ ਹੋਇਆ ਤੇ ਇਹਨਾਂ ਦੇ ਪਰਿਵਾਰ ਵਿੱਚੋਂ ਜਿਹੜੇ ਪਿਤਾ ਜੀ ਹੈ ਛੋਟੀ ਉਮਰ ਵਿੱਚ ਹੀ ਉਹ ਚੜ੍ਹਾਈ ਕਰ ਜਾਂਦੇ ਹੈ। ਇੱਕ ਵੱਡੀ ਭੈਣ ਤਾਰੋ ਤੇ ਭਾਈ ਤਾਰੂ ਸਿੰਘ, ਦੋ ਭੈਣ ਭਰਾ ਤੇ ਮਾਤਾ ਇਹਨਾਂ ਦੀ, ਜੋ ਘਰ ਵਿੱਚ ਜ਼ਿਮੀਂਦਾਰ ਦਾ ਕੰਮ ਕਰਦੇ ਹੈ, ਖੇਤੀਬਾੜੀ ਦਾ ਕੰਮ ਕਰਦੇ ਹੈ। ਔਰ ਜਿਹੜੀ ਮਾਤਾ ਹੈ ਉਹ ਪੂਰੀ ਗੁਰਸਿੱਖ ਹੈ, ਬਾਣੀ ਪੜ੍ਹਨ ਵਾਲੀ ਹੈ। ਆਪਣੇ ਪੁੱਤਰ ਨੂੰ ਝੋਲੀ 'ਚ ਲੈ ਕੇ ਜਪਜੀ ਦੀਆਂ ਲੋਰੀਆਂ ਦਿੱਤੀਆਂ, ਉਹਨਾਂ ਨੂੰ ਸਿੱਖ ਇਤਿਹਾਸ ਨਾਲ ਜੋੜਿਆ, ਉਹਨਾਂ ਨੂੰ ਗੁਰਬਾਣੀ ਨਾਲ ਜੋੜਿਆ, ਉਹਨਾਂ ਅੰਦਰ ਸਿੱਖੀ ਦਾ ਜਜ਼ਬਾ ਭਰਿਆ। ਤੇ ਥੋੜ੍ਹੀ ਵੱਡੀ ਉਮਰ ਹੋਣ ਤੇ ਭਾਈ ਤਾਰੂ ਸਿੰਘ ਹਰਿਮੰਦਰ ਸਾਹਿਬ ਜਾਂਦੇ ਹੈ, ਉੱਥੇ ਦਰਸ਼ਨ ਦੀਦਾਰੇ ਕਰਦੇ ਹੈ। ਭਾਈ ਮਨੀ ਸਿੰਘ ਆਪ ਪੰਜਾਂ ਪਿਆਰਿਆਂ 'ਚ ਲੱਗਦੇ ਹੈ, ਉਹਨਾਂ ਕੋਲੋਂ ਅੰਮ੍ਰਿਤ ਦੀ ਦਾਤ ਲੈ ਕੇ ਸਿੰਘ ਸਜ ਜਾਂਦੇ ਹੈ। ਹਾਲਾਤ ਇਹ ਸਨ ਉਸ ਟਾਈਮ ਕਿ ਜ਼ਕਰੀਆ ਖਾਂ ਜੋ ਲਾਹੌਰ ਦਾ ਨਵਾਬ ਹੈ, ਉਹਨੇ ਇੰਨਾ ਜ਼ੁਲਮ ਕੀਤਾ ਹੈ ਕਿ ਸਿੱਖਾਂ ਦੇ ਸਿਰਾਂ ਦੇ ਮੁੱਲ ਪੈ ਗਏ। ਸਿੱਖ ਆਪਣੇ ਘਰ ਬਾਰ ਛੱਡ ਕੇ ਜੰਗਲਾਂ ਨੂੰ ਚਲੇ ਗਏ।
ਤੇ ਜਦੋਂ ਸਿੱਖਾਂ ਦੇ ਸਿਰ ਪੈ ਗਏ, ਸਿਰ ਸਿਰਾਂ ਦੇ ਮੁੱਲ ਪਏ, ਸਿੱਖ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਭਾਈ ਤਾਰੂ ਸਿੰਘ ਜੰਗਲਾਂ 'ਚ ਸਿੰਘਾਂ ਨੂੰ ਮਿਲਣ ਵਾਸਤੇ ਗਿਆ। ਜਦੋਂ ਹਾਲਾਤ ਵੇਖੇ ਉੱਥੇ ਕਿ ਸਿੰਘ ਭੁੱਖੇ ਭਾਣੇ ਐ ਔਰ ਕਈ ਵਾਰਾਂ ਤਾਂ ਪੱਤੇ ਖਾ ਕੇ ਗੁਜ਼ਾਰਾ ਕਰਨਾ ਪੈਂਦਾ ਸਿੰਘਾਂ ਨੂੰ। ਜਦੋਂ ਹਾਲਾਤ ਵੇਖੀ, ਘਰੇ ਆਏ, ਆਪਣੀ ਮਾਤਾ ਨਾਲ ਵਿਚਾਰ ਕੀਤੀ। ਮਾਤਾ ਨੂੰ ਕਹਿਣ ਲੱਗੇ, ਮਾਤਾ ਜੀ, ਬੜਾ ਵੱਡਾ ਇੱਕ ਮੌਕਾ ਸੇਵਾ ਕਰਨ ਦਾ ਆਪਾਂ ਨੂੰ, ਆਪਾਂ ਸੇਵਾ ਕਰੀਏ। ਮਾਤਾ ਕਹਿਣ ਲੱਗੀ ਵੀ ਕੀ ਸੇਵਾ ਕਰਨੀ ਹੈ? ਪੁੱਤਰ ਕਹਿਣ ਲੱਗਿਆ, ਭਾਈ ਤਾਰੂ ਸਿੰਘ ਕਹਿਣ ਲੱਗੇ, ਮਾਤਾ ਜੀ, ਹਾਲਾਤ ਇਹ ਬਣ ਗਏ ਹੈ ਕਿ ਜਿਹੜੇ ਸਿੰਘ ਜਿਹੜੇ ਲੜਦੇ ਜ਼ੁਲਮ ਦੇ ਵਿਰੁੱਧ ਲੜਦੇ ਹੈ, ਜਿਹੜਾ ਸਿੱਖੀ ਸਿਧਾਂਤਾਂ ਵਾਸਤੇ ਲੜ ਰਹੇ ਨੇ, ਉਹ ਜੰਗਲਾਂ ਵਿੱਚ ਭੁੱਖੇ ਭਾਣੇ ਹੈ, ਉਹਨਾਂ ਨੂੰ ਪ੍ਰਸ਼ਾਦੇ ਦੀ ਲੋੜ ਹੈ, ਆਪਾਂ ਘਰਾਂ 'ਚ ਲੰਗਰ ਲਾਈਏ। ਇਹ ਵਿਚਾਰ ਬਣਾਈ ਗਈ। ਸਾਰਾ ਇਲਾਕਾ ਇਕੱਠਾ ਹੋਇਆ, ਪਿੰਡ ਇਕੱਠਾ ਹੋਇਆ, ਘਰ 'ਚ ਲੋਅ ਲੱਗਣ ਲ- ਤਪਣ ਲੱਗ ਪਈ ਔਰ ਦੋ ਟਾਈਮ ਲੰਗਰ ਚੱਲਦਾ ਹੈ। ਔਰ ਭਾਈ ਤਾਰੂ ਸਿੰਘ ਆਪ ਸਿਰ ਤੇ ਟੋਕਰੀ ਰੱਖ ਕੇ ਪ੍ਰਸ਼ਾਦਿਆਂ ਵਾਲੀ, ਹੱਥ 'ਚ ਬਾਲਟੀ ਲੈ ਕੇ ਦਾਲਾਂ ਵਾਲੀ, ਸਬਜ਼ੀਆਂ ਵਾਲੀਆਂ, ਤੇ ਜੰਗਲਾਂ ਜਾ ਕੇ ਸਿੰਘਾਂ ਨੂੰ ਪ੍ਰਸ਼ਾਦਾ ਪਾਣੀ ਛਕਾ ਕੇ ਉਹਨਾਂ ਦੀ ਸੇਵਾ ਕਰ ਰਹੇ ਨੇ। ਸਿੱਖ ਕੌਮ ਦੀ ਬੜੀ ਵੱਡੀ ਸੇਵਾ ਨਿਭਾ ਰਹੇ ਨੇ। ਓਨੇ ਚਿਰ ਨੂੰ ਜ਼ਕਰੀਆ ਖਾਂ ਇੱਕ ਮੀਟਿੰਗ ਕਰਦਾ ਹੈ, ਸਾਰੇ ਆਪਣੇ ਅਹੁਦਿਆਂ ਨੂੰ ਇਕੱਠਿਆਂ ਕਰਕੇ ਇੱਕ ਵਿਚਾਰ ਰੱਖਦਾ ਹੈ। ਕਹਿਣ ਲੱਗੇ ਕਿ ਮੈਂ ਸਿੱਖਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਿੱਖਾਂ ਸਿਰਾਂ ਦੇ ਮੁੱਲ ਪਾ ਦਿੱਤੇ ਹੈ, ਘਰਾਂ ਦੇ ਘਰ ਮੈਂ ਖਤਮ ਕਰ ਦਿੱਤੇ ਨੇ, ਪਰ ਹਜੇ ਮੈਨੂੰ ਅ, ਹਜੇ ਵੀ ਮੈਨੂੰ ਅ- ਅ- ਆਵਾਜ਼ਾਂ ਆ ਰਹੀਆਂ ਨੇ ਜੈਕਾਰਿਆਂ ਦੀਆਂ, ਹਜੇ ਮੈਨੂੰ ਗੁਰਬਾਣੀ ਦੀਆਂ ਆਵਾਜ਼ਾਂ ਮੇਰੀਆਂ ਕੰਨਾਂ 'ਚ ਪੈ ਰਹੀਆਂ ਨੇ, ਇਹ ਸਿੱਖ ਖਤਮ ਕਿਉਂ ਨਹੀਂ ਹੋ ਰਹੇ? ਇਹਦਾ ਕਾਰਨ ਕੀ ਹੈ? ਸਿੱਖੀ ਚੜ੍ਹਦੀ ਕਲਾ 'ਚ ਕਿਉਂ ਆ? ਤੇ ਉਸ ਟਾਈਮ ਹਰਭਗਤ ਸਿੰਘ ਰਜੀਆ, ਜਿਹੜਾ ਇੱਕ ਟੌਟ ਹੈ ਸਰਕਾਰ ਦਾ, ਜਿਹੜਾ ਸਿੱਖਾਂ ਦੀ ਟੌਟੀ ਕਰਦਾ ਹੈ, ਜਿਹੜਾ ਸਿੱਖਾਂ ਦੀ ਮੁਖਬਰੀ ਕਰਨ ਵਾਲਾ ਹੈ, ਉਹਨੇ ਗੱਲ ਕਹੀ ਹੈ। ਉਹ ਕਹਿਣ ਲੱਗਾ ਕਿ ਜਿੰਨਾ ਚਿਰ ਭਾਈ ਤਾਰੂ ਸਿੰਘ ਵਰਗੇ ਪੋਹ ਪਿੰਡ ਦੇ ਰਹਿਣ ਵਾਲਾ ਸਿੰਘ, ਜਿੰਨਾ ਚਿਰ ਇਹ ਸਿੰਘ ਜਿਉਂਦੇ ਹੈ, ਓਨਾ ਚਿਰ ਸਿੱਖ ਨੂੰ ਖਤਮ ਨਹੀਂ ਕਰ ਸਕਦਾ ਕੋਈ ਵੀ। ਉਹ ਕਹਿਣ ਲੱਗਾ, ਕਾਰਨ ਕੀ ਹੈ? ਕਹਿਣ ਲੱਗੇ, ਜਿਹੜੇ ਸਿੰਘ ਜੰਗਲਾਂ 'ਚ ਰਹਿੰਦੇ ਨੇ, ਭੁੱਖੇ ਭਾਣੇ ਮਰਨਾ ਹੀ ਜਿਨ੍ਹਾਂ ਨੇ, ਉਹਨਾਂ ਨੂੰ ਭਾਈ ਤਾਰੂ ਸਿੰਘ ਪ੍ਰਸ਼ਾਦਾ ਛਕਾ ਕੇ ਫਿਰ ਉਹਨਾਂ ਨੂੰ ਐਨਰਜੀ ਦੇ ਰਿਹਾ, ਉਹਨਾਂ ਨੂੰ ਉਹਨਾਂ ਫਿਰ ਤਾਕਤ ਦੇ ਰਿਹਾ ਉਹਨਾਂ ਨੂੰ। ਇਸ ਵਾਸਤੇ ਭਾਈ ਤਾਰੂ ਸਿੰਘ ਵਰਗੇ ਜੇ ਸਿੰਘ ਜਿਉਂਦੇ ਐ ਤੇ ਸਿੱਖ ਖਤਮ ਨਹੀਂ ਹੋ ਸਕਦੀ ਕਦੀ ਵੀ। ਕਹਿੰਦਾ ਕੀ ਕੀਤਾ ਜਾਵੇ? ਕਹਿਣ ਲੱਗੇ, ਮੇਰੇ ਨਾਲ ਸਿਪਾਹੀ ਭੇਜੋ ਤੇ ਮੈਂ ਉਹਨਾਂ ਨੂੰ ਫੜ ਕੇ ਲਿਆਵਾਂਗਾ। ਸੋ ਕੁਝ ਫੌਜਦਾਰ, ਕੁਝ ਸਿਪਾਹੀ ਜਿਹੜੇ ਐ, ਉਹ ਲਾਹੌਰ ਤੋਂ ਗ੍ਰਿਫਤਾਰ ਕਰਨ ਵਾਸਤੇ ਆਉਂਦੇ ਐ। ਜਦੋਂ ਘਰੇ ਆਉਂਦੇ ਐ, ਭਾਈ ਤਾਰੂ ਸਿੰਘ ਬਾਹਰ ਖੇਤਾਂ 'ਚ ਕੰਮ ਕਰ ਰਹੇ ਹੁੰਦੇ ਐ। ਮਾਤਾ ਕਹਿਣ ਲੱਗੀ, ਭਾਈ ਪਹਿਲਾਂ ਪ੍ਰਸ਼ਾਦਾ ਛਕੋ। ਕਹਿਣ ਲੱਗੇ, ਅਸੀਂ ਪ੍ਰਸ਼ਾਦਾ ਛਕਣ ਵਾਸਤੇ ਨਹੀਂ ਆਏ, ਅਸੀਂ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਨਾ ਹੈ। ਭਾਈ ਤਾਰੂ ਸਿੰਘ ਬਾਹਰੋਂ ਆ ਗਏ, ਉਹਨਾਂ ਦਾ ਪਿੰਡ ਇਕੱਠਾ ਹੋ ਗਿਆ, ਹਿੰਦੂ, ਮੁਸਲਮਾਨ, ਈਸਾਈ ਸਾਰੇ ਇਕੱਠੇ ਹੋ ਗਏ, ਕਿਉਂਕਿ ਭਾਈ ਤਾਰੂ ਸਿੰਘ ਦਾ ਜੀਵਨ ਇਹੋ ਜਿਹਾ ਸੀ ਕਿ ਸਭੇ ਸਾਂਝੀਵਾਲ ਸਦਾਇਨ, ਸਭ ਮਾਨਤਾ ਨਾਲ ਪਿਆਰ ਕਰਨ ਵਾਲੇ ਭਾਈ ਤਾਰੂ ਸਿੰਘ ਜੀ। ਬੜਾ ਇਲਾਕੇ 'ਚ ਪਿਆਰ ਬੜਾ ਬਣਿਆ ਲੋਕਾਂ ਦੇ ਨਾਲ। ਸਾਰਾ ਇਲਾਕਾ ਇਕੱਠਾ ਹੋ ਗਿਆ, ਨੌਜਵਾਨ ਇਕੱਠੇ ਹੋਏ, ਬਜ਼ੁਰਗ ਇਕੱਠੇ ਹੋਏ। ਜਦੋਂ ਗ੍ਰਿਫਤਾਰ ਕਰਨ ਵਾਸਤੇ ਕਹਿਣ ਲੱਗੇ, ਅਸੀਂ ਇਕੱਲੇ ਭਾਈ ਤਾਰੂ ਸਿੰਘ ਨੂੰ ਨਹੀਂ, ਅਸੀਂ ਭੈਣ ਤਾਰੋ ਨੂੰ ਵੀ ਲੈ ਕੇ ਜਾਣਾ ਨਾਲ। ਜਦੋਂ ਇਹ ਵਿਚਾਰ ਹੋਏ ਉੱਥੇ, ਤੇ ਜਿਹੜੇ ਨੌਜਵਾਨ ਕਹਿਣ ਲੱਗੇ ਕਿ ਐ ਸਿਪਾਹੀਓ, ਇਹ ਭੈਣ ਤੇ ਜਿਹੜੀ ਭੈਣ ਤਾਰੋ ਹੈ ਨਾ, ਇਹ ਇਕੱਲੇ ਭਾਈ ਤਾਰੂ ਸਿੰਘ ਦੀ ਭੈਣ ਨਹੀਂ, ਸਾਡੀ ਵੀ ਭੈਣ ਹੈ।
ਅਸੀਂ ਇਹਨੂੰ ਜਾਣ ਨਹੀਂ ਦੇਵਾਂ ਕਿਤੇ ਵੀ। ਜਿਹੜੇ ਬਜ਼ੁਰਗ ਹੈ ਉਹ ਕਹਿਣ ਲੱਗੇ, ਇਹ ਜਿਹੜੀ ਭੈਣ ਤਾਰੋ ਹੈ ਨਾ, ਇਹ ਭਾਈ ਜੋਧ ਦੀ ਬੱਚੀ ਨਹੀਂ ਹੈ, ਸਾਡੀ ਵੀ ਬੱਚੀ ਹੈ। ਧੀਆਂ ਭੈਣਾਂ ਸਾਡੀ ਸਾਂਝੀਆਂ ਹੁੰਦੀਆਂ ਨੇ। ਇਸ ਵਾਸਤੇ ਇਸ ਵਾਸਤੇ ਅਸੀਂ ਇਹਨੂੰ ਗ੍ਰਿਫਤਾਰ ਨਹੀਂ ਕਰਨ ਨਹੀਂ ਲਾ- ਨਹੀਂ ਲਿਜਾਣ ਦੇਵਾਂਗੇ ਥਾਣੇ ਵਿੱਚ। ਸੋ ਇਹਨਾਂ ਜ਼ੋਰ ਪੈਣ ਤੇ ਭੈਣ ਤਾਰੋ ਜਿਹੜੇ ਹੈ ਉਹ ਗ੍ਰਿਫਤਾਰ ਨਹੀਂ ਹੁੰਦੇ। ਭਾਈ ਤਾਰੂ ਸਿੰਘ ਨੂੰ ਇੱਥੋਂ ਗ੍ਰਿਫਤਾਰ ਕਰਕੇ ਅੱਗੇ ਪਿੰਡ ਪੜਾਣਾ ਹੈ, ਉੱਥੇ ਲੈ ਜਾਂਦੇ ਹੈ। ਜਦੋਂ ਸਾਰਾ ਕ- ਇਕੱਠਾ ਹੁੰਦਾ ਹੈ, ਉਹ ਕੋਸ਼ਿਸ਼ ਕਰਦੇ ਵੀ ਛੁਡਾ ਲਈਏ ਭਾਈ ਤਾਰੂ ਸਿੰਘ ਸਿਪਾਹੀਆਂ ਨੂੰ ਮਾਰ ਕੇ। ਭਾਈ ਤਾਰੂ ਸਿੰਘ ਕਹਿਣ ਲੱਗੇ ਕਿ ਸਿੱਖ ਬੇਨਤੀ ਬੇਨਤੀ ਕਰਨ ਲੱਗੇ, ਸਿੱਖੋ, ਮੇਰੀ ਬੇਨਤੀ ਹੈ, ਮੈਨੂੰ ਸ਼ਹੀਦੀ ਦਾ ਮੌਕਾ ਹੈ, ਮੈਂ ਸ਼ਹੀਦ ਹੋਵਾਂਗਾ, ਮੈਨੂੰ ਕੋਈ ਨਹੀਂ ਹੈ। ਇੱਕ ਮੇਰੀ ਬੇਨਤੀ ਹੈ, ਤੁਸੀਂ ਇਹ ਕੰਮ ਨਾ ਕਰੋ, ਤੁਸੀਂ ਹੋਰ ਕੰਮ ਕਰੋ। ਇਹ ਸਰਕਾਰਾਂ ਇੱਕ ਲੋਹ ਬੰਦ ਕਰਨਾ ਚਾਹੁੰਦੀਆਂ ਨੇ, ਇਹ ਲੰਗਰ ਬੰਦ ਕਰਨਾ ਚਾਹੁੰਦੀਆਂ ਨੇ। ਮੇਰੀ ਇਹ ਬੇਨਤੀ ਹੈ, ਸਰਕਾਰ ਇੱਕ ਲੋਹ ਬੰਦ ਕਰਨੀ ਚਾਹੁੰਦੀ ਹੈ, ਤੁਸੀਂ ਘਰਾਂ ਘਰਾਂ 'ਚ ਲੋਹਾਂ ਤਾ ਦਿਓ, ਘਰਾਂ ਘਰਾਂ 'ਚ ਲੰਗਰ ਲਾ ਦਿਓ, ਤਾਂ ਜੋ ਇਹ ਸੇਵਾ ਕਰ ਸਕੀਏ। ਮੈਨੂੰ ਸ਼ਹੀਦ ਹੋਣ ਦਿਓ ਤੁਸੀਂ। ਸੋ ਭਾਈ ਤਾਰੂ ਸਿੰਘ ਜੀ ਲਾਹੌਰ ਪਹੁੰਚ ਜਾਂਦੇ ਹੈ। ਜ਼ਕਰੀਆ ਖਾਂ ਸਵਾਲ ਜਵਾਬ ਕਰਦਾ ਹੈ। ਭਾਈ ਤਾਰੂ ਸਿੰਘ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਗਈ, ਲਾਲਚ ਦਿੱਤੇ ਗਏ, ਡਰਾਵੇ ਦਿੱਤੇ ਗਏ। ਅਖੀਰ ਤੇ ਜਦੋਂ ਨ- ਭਾਈ ਤਾਰੂ ਸਿੰਘ ਨਾ ਡਰੇ, ਨਾ ਲਾਲਚ ਵਿੱਚ ਆਏ ਤੇ ਇੱਕ ਗੱਲ ਵਾਪਸ ਜਦੋਂ ਕਹੀ, ਕਹਿਣ ਲੱਗੇ ਭਾਈ ਤਾਰੂ ਸਿੰਘ, ਜਿਹੜਾ ਜਿਹੜਾ ਜ਼ਕਰੀਆ ਕਹਿਣ ਲੱਗਾ, ਭਾਈ ਤਾਰੂ ਸਿਆਂ, ਤੂੰ ਸਿੱਖੀ ਛੱਡ ਦੇ, ਤੇਰੀ ਤੇ ਜਿਹੜੀ ਜਾਨ ਬਚ ਜਾਵੇਗੀ। ਤੇ ਭਾਈ ਤਾਰੂ ਸਿੰਘ ਕਹਿਣ ਲੱਗੇ, ਜ਼ਕਰੀਆ ਖਾਂ, ਤੂੰ ਸਿੱਖੀ ਛੱਡਣ ਦੀ ਗੱਲ ਕਰਦਾ ਹੈ? ਮੈਂ ਅਰਦਾਸ ਕਰਦਾ ਕਲਗੀਆਂ ਵਾਲੇ ਪਾ ਪਾਤਸ਼ਾਹ ਕੋ, ਹੇ ਕਲਗੀਆਂ ਵਾਲਿਆ ਪਾਤਸ਼ਾਹ, ਮੇਰੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭੇ। ਜਦੋਂ ਕੇਸਾਂ ਦੀ ਗੱਲ ਸੁਣੀ ਨਾ, ਜ਼ਕਰੀਆ ਬਹੁਤ ਗਰਮ ਹੋਇਆ। ਕਹਿਣ ਲੱਗਾ, ਤੂੰ ਕੇਸਾਂ ਦੀ ਗੱਲ ਕਰਦਾ ਹੈ, ਤੇਰੇ ਕੇਸ ਮੈਂ ਜੁੱਤੀਆਂ ਮਾਰ ਕੇ ਪੱਟਾਂਗਾ। ਇਹ ਜਦੋਂ ਗੱਲ ਹੋਈ ਨਾ ਤੇ ਭਾਈ ਤਾਰੂ ਸਿੰਘ ਲੱਗੇ, ਜ਼ਕਰੀਆ ਖਾਂ, ਮੈਨੂੰ ਜੋ ਮਰਜ਼ੀ ਕਹਿ ਲਾ, ਕੇਸ ਮੇਰੇ ਗੁਰੂ ਦੀ ਮੋਹਰ ਨੇ, ਕੇਸ ਗੁਰੂ ਦੀ ਬਖਸ਼ ਹੈ, ਕੇਸਾਂ ਨੂੰ ਮਾੜਾ ਨਾ ਕਹੇ। ਜਦੋਂ ਫੇਰ ਦੁਬਾਰਾ ਕਿਹਾ, ਇਹ ਗੱਲ ਕਹੀ ਤੇ ਭਾਈ ਤਾਰੂ ਸਿੰਘ ਲੱਗਾ, ਤੂੰ ਜੁੱਤੀਆਂ ਦੀ ਗੱਲ ਕਰਦਾ ਹੈ, ਮੇਰਾ ਵੀ ਬਚਨ ਹੈ, ਮੈਂ ਤੈਨੂੰ ਜੁੱਤੀਆਂ ਦੇ ਨਾਲ ਅੱਗੇ ਲਾਗੇ ਲਾ ਕੇ ਪਹਿਲਾਂ ਨੱਕਾਂ ਚਾਹੂੰਗਾ, ਮੈਂ ਸੱਚਖੰਡ ਬਾਅਦ ਚ ਵੀ ਜਾਊਂਗਾ। ਸੋ ਜ਼ਕਰੀਆ ਖਾਨ ਨੇ ਐਲਾਨ ਕਰਤਾ ਕਿ ਭਾਈ ਤਾਰੂ ਸਿੰਘ ਨੂੰ ਸ਼ਹੀਦ ਕਰਨ ਤੋਂ ਪਹਿਲਾਂ ਇਹਦੇ ਕੇਸ ਉਤਾਰੇ ਜਾਣ, ਕਿਉਂਕਿ ਕੇਸਾਂ ਦਾ ਬੜਾ ਮਾਣ ਕਰਦਾ ਭਾਈ ਤਾਰੂ ਸਿੰਘ। ਇਹ ਐਲਾਨ ਹੋਇਆ, ਇੱਥੇ ਕੈਂਚੀਆਂ ਆ ਗਈਆਂ, ਇੱਥੇ ਕੇਸ ਕਸ- ਅਹ ਕੇਸ ਕਤਲ ਕਰਨ ਵਾਲੇ ਜਲਾਦ ਆ ਗਏ। ਪਰ ਗੁਰੂ ਅੱਗੇ ਅਰਦਾਸ ਕੀਤੀ, ਹੇ ਕਲਗੀਆਂ ਵਾਲਿਆ ਪਾਤਸ਼ਾਹ, ਹੁਣ ਮੇਰੀ ਲਾਜ ਰੱਖੀ, ਮੇਰੀ ਅਰਦਾਸ ਹੈ, ਮੇਰੀ ਸਿੱਖੀ ਕੇਸਾਂ ਸਵਾਸਾਂ ਨਾਲ ਨਿਭੇ। ਬਖਸ਼ ਹੋਈ, ਕੇਸ ਨਹੀਂ ਕਤਲ ਕੀਤੇ ਹੋਏ ਭਾਈ ਸਾਹਿਬ ਦੇ। ਬਹੁਤ ਕੋਸ਼ਿਸ਼ ਕੀਤੀ, ਕੇਸ ਕਤਲ ਨਹੀਂ ਕੀਤੇ ਹੋਏ। ਅਖੀਰ ਤੇ ਇਹ ਐਲਾਨ ਹੋ ਗਿਆ ਕਿ ਕੇਸ ਕਤਲ ਨਹੀਂ ਹੁੰਦੇ, ਇਹਨਾਂ ਦੀ ਖੋਪਰੀ ਉਤਾਰ ਦਿੱਤੀ ਜਾਵੇ। ਅਖੀਰ ਤੇ ਇਹ ਰੰਬੀਆਂ ਆ ਗਈਆਂ, ਇੱਥੇ ਹਥੌੜੀਆਂ ਆ ਗਈਆਂ, ਭਾਈ ਤਾਰੂ ਸਿੰਘ ਦੀ ਖੋਪਰੀ ਉਤਾਰ ਦਿੱਤੀ ਗਈ, ਇੱਕ ਪਾਸੇ ਸੁੱਟ ਦਿੱਤਾ ਗਿਆ। ਉਧਰੋਂ ਜਿਹੜਾ ਜ਼ਕਰੀਆ ਆਪਣੇ ਮਹਿਲਾਂ ਚਲਾ ਜਾਂਦਾ ਹੈ। ਅਗਲੇ ਅਗਲੇ ਦਿਨ ਜਿਹੜਾ ਜ਼ਕਰੀਆ ਖਾਂ ਉਹ ਬਿਮਾਰ ਹੋ ਗਿਆ, ਉਹਨੂੰ ਪਿਸ਼ਾਬ ਦਾ ਬੰਨ ਪੈ ਗਿਆ, ਬੜਾ ਪਰੇਸ਼ਾਨ, ਬੜਾ ਤੰਗ ਹੋਇਆ। ਅਖੀਰ ਤੇ ਜਦੋਂ ਬਹੁਤ ਤੰਗ ਹੋ ਗਿਆ, ਕਿਉਂਕਿ ਬੜੇ ਹਕੀਮ ਸੱਦੇ ਗਏ, ਵੈਦ ਸੱਦੇ ਗਏ, ਕੋਈ ਇਲਾਜ ਨਹੀਂ, ਕੋਈ ਦਵਾਈ ਨਹੀਂ। ਮੈਂ ਬੇਨਤੀ ਕਰਾਂ, ਦੋ ਰੋਗ ਹੁੰਦੇ ਆ, ਇੱਕ ਹੁੰਦਾ ਕਰਮ ਰੋਗ, ਇੱਕ ਹੁੰਦਾ ਸਰੀਰਕ ਰੋਗ। ਜਿਹੜਾ ਸਰੀਰਕ ਰੋਗ ਹੈ ਨਾ, ਉਹ ਦਵਾਈਆਂ ਠੀਕ ਕਰ ਸਕਦੀਆਂ ਨੇ, ਉਹਦੇ ਵਾਸਤੇ ਡਾਕਟਰ ਦੇ ਹਸਪਤਾਲ ਨੇ। ਜਿਹੜੇ ਕਰਮ ਰੋਗ ਹੈ, ਉਹਦਾ ਇਲਾਜ ਗੁਰੂ ਦੀ ਬਖਸ਼, ਗੁਰੂ ਦੀ ਅਰਦਾਸ, ਗੁਰੂ ਦਾ ਸਿਮਰਨ। ਇਹ ਕਰਮ ਰੋਗ ਸੀ, ਇਹ ਰੋਗ ਦੁਨੀਆ ਵਾਲਾ ਨਹੀਂ ਸੀ। ਅਖੀਰ ਤੇ ਭਾਈ ਸ਼ਬੇਗ ਸਿੰਘ ਨੂੰ ਸੱਦਿਆ ਗਿਆ। ਭਾਈ ਸ਼ਬੇਗ ਸਿੰਘ ਨੂੰ ਕਹਿਣ ਲੱਗਾ, ਮੈਂ ਮਾਫੀ ਮੰਗ ਲੈਣਾ ਹੈ ਭਾਈ ਤਾਰੂ ਸਿੰਘ ਕੋਲੋਂ, ਮੈਨੂੰ ਮਾਫ ਕੀਤਾ ਜਾਵੇ। ਭਾਈ ਸ਼ਬੇਗ ਸਿੰਘ ਇਹਨਾਂ ਦੀ ਗੱਲ ਸੁਣ ਕੇ ਭਾਈ ਤਾਰੂ ਸਿੰਘ ਕੋਲ ਜਾਂਦਾ ਹੈ। ਭਾਈ ਤਾਰੂ ਸਿੰਘ ਕਹਿਣ ਲੱਗੇ, ਇਹ ਫੈਸਲਾ ਮੇਰਾ ਸਿੱਖ ਪੰਥ ਕਰੇਗਾ। ਸਿੱਖ ਪੰਥ ਇਕੱਠਾ ਕੀਤਾ ਗਿਆ, ਪੰਜ ਪਿਆਰੇ ਚੁਣੇ ਗਏ। ਪੰਜਾਂ ਪਿਆਰਿਆਂ ਫੈਸਲਾ ਦਿੱਤਾ ਕਿ ਜਿਹੜਾ ਭਾਈ ਤਾਰੂ ਸਿੰਘ ਬਚਨ ਕੀਤਾ ਹੈ ਕਿ ਮੈਂ ਜੁੱਤੀਆਂ ਅੱਗੇ ਲਾ ਕੇ ਲਿਜਾਣਾ, ਇਹ ਬਚਨ ਪੂਰਾ ਹੋਣਾ ਹੈ। ਪੰਜਾਂ ਹੁਕਮ ਕੀਤਾ ਹੈ ਕਿ ਭਾਈ ਤਾਰੂ ਸਿੰਘ ਦਾ ਜੋੜਾ ਲਿਆਂਦਾ ਜਾਵੇ, ਜ਼ਕਰੀਆ ਖਾਨ ਦੇ ਸਿਰ 'ਚ ਮਾਰਿਆ ਜਾਵੇ। ਜਿੰਨਾ ਵੱਧ ਜ਼ੋਰ ਮਾਰੋਗੇ, ਜ਼ੋਰ ਦੀ ਮਾਰੋਗੇ, ਓਨੇ ਵੱਧ ਉਹਨੂੰ ਪਿਸ਼ਾਬ ਆਊਗਾ। ਸੋ ਇਸ ਤਰ੍ਹਾਂ ਹੋਇਆ, ਜੋੜਾ ਮੰਗਾਇਆ ਗਿਆ, ਜ਼ਕਰੀਆ ਖਾਨ ਦੇ ਸਿਰ 'ਚ ਮਾਰਦੇ, ਸਵੇਰੇ ਮਾਰਦੇ ਪਿਸ਼ਾਬ ਆ ਜਾਂਦਾ ਹੈ, ਸ਼ਾਮ ਨੂੰ ਫਿਰ ਬੰਦ ਹੋ ਜਾਂਦਾ ਹੈ, ਫਿਰ ਛਿੱਤਰ ਮਾਰਦੇ ਹੈ, ਫਿਰ ਪਿਸ਼ਾਬ ਆ ਜਾਂਦਾ ਹੈ, ਫਿਰ ਬੰਦ ਹੋ ਜਾਂਦਾ, ਅਗਲੇ ਦਿਨ ਫਿਰ ਛਿੱਤਰ ਮਾਰਦੇ ਹੈ। ਵੀਹ ਇੱਕੀ ਦਿਨ ਜੁੱਤੀਆਂ ਖਾਂਦਾ ਜ਼ਕਰੀਆ ਖਾਂ ਨਰਕਾਂ ਨੂੰ ਚਲਾ ਗਿਆ। ਬਾਈਵੇਂ ਦਿਨ ਜਿਹੜਾ ਭਾਈ ਤਾਰੂ ਸਿੰਘ ਹੈ, ਉਹਨੂੰ ਠੀਕ ਉਹਦਾ ਇਲਾਜ ਕਰਨ ਦੀ ਕੋਸ਼ਿਸ਼ ਕੀਤੀ ਗਈ। ਕਹਿਣ ਲੱਗੇ, ਨਹੀਂ, ਇਲਾਜ ਨਾ ਕਰੋ, ਮੈਨੂੰ ਗੁਰੂ ਗੋਬਿੰਦ ਸਿੰਘ ਦਾ ਬੁਲਾਵਾ ਆ ਗਿਆ ਹੈ, ਮੈਂ ਸੱਚਖੰਡ ਜਾਣਾ ਹੈ, ਹਰਿਮੰਦਰ ਸਾਹਿਬ ਸਿੰਘ ਭੇਜੋ, ਉੱਥੋਂ ਹਰਿਮੰਦਰ ਸਾਹਿਬ ਜਲ ਲਿਆਓ, ਉੱਥੋਂ ਜਲ ਲਿਆ ਕੇ ਮੇਰਾ ਇਸ਼ਨਾਨ ਕੀ ਕਰਾਇਆ ਜਾਵੇ। ਇਸ਼ਨਾਨ ਕੀਤਾ ਗਿਆ, ਭਾਈ ਤਾਰੂ ਸਿੰਘ ਨੇ ਆਪ ਇਸ਼ਨਾਨ ਕੀਤਾ। ਇਸ਼ਨਾਨ ਕਰਨ ਤੋਂ ਮੈਂ ਜਪਜੀ ਸਾਹਿਬ ਦਾ ਪਾਠ ਕੀਤਾ, ਅਰਦਾਸ ਕੀਤੀ, ਜੈਕਾਰਾ ਛੱਡਿਆ ਫਤਿਹ ਬੁਲਾ ਕੇ, ਤੇ ਭਾਈ ਤਾਰੂ ਸਿੰਘ ਅੱਜ ਦਿਨ ਜੋ ਸੱਚਖੰਡ ਚਲੇ ਗਏ। ਇਹ ਸਾਡਾ ਇਤਿਹਾਸ ਹੈ। ਮੈਂ ਬੇਨਤੀ ਕਰਨਾ ਸਿੱਖੋ, ਇਹਨਾਂ ਕੇਸਾਂ ਪਿੱਛੇ ਖੋਪਰੀਆਂ ਲਹਿ ਗਈਆਂ ਸਾਡੀਆਂ, ਇਹਨਾਂ ਕੇਸਾਂ ਪਿੱਛੇ ਸਾਡੇ ਸ਼ਹੀਦੀਆਂ ਪ੍ਰਾਪਤ ਹੋ ਗਈਆਂ। ਅੱਜ ਪਤਾ ਲੱਗਾ ਮੈਨੂੰ, ਕੱਲ ਪਤਾ ਮੈਨੂੰ ਕੱਲ ਫੋਨ ਆਇਆ ਕਿ ਮੱਲਾਂ ਵਾਲਿਓ ਪਿੰਡਾਂ ਦੇ ਵਿੱਚ ਦੋ ਹਜ਼ਾਰ ਰੁਪਈਏ ਕਿਲੋ ਕੇਸ ਵਿਕ ਰਹੇ ਨੇ, ਵਿਕ ਰਹੇ ਨੇ, ਉਹ ਲੈ ਰਹੇ ਨੇ ਸਾਡੇ ਉਹ ਕੇਸ ਜਿਨ੍ਹਾਂ ਪਿੱਛੇ ਖੋਪਰੀਆਂ ਲਹਿ ਗਈਆਂ। ਅੱਜ ਸਿੱਖ ਕੇਸ ਵੇਚਣ ਲੱਗ ਪਏ ਆਪਦੇ। ਮੈਂ ਬੇਨਤੀ ਕਰਾਂ, ਕੇਸ ਵੇਚਿਆ ਨਾ ਕਰੋ, ਕੇਸ ਗੁਰੂ ਦੀ ਮੋਹਰ ਹੈ। ਇਹਨਾਂ ਕਿੱਸਾਂ ਕੇਸਾਂ ਪਿੱਛੇ ਬੜੀਆਂ ਕੁਰਬਾਨੀਆਂ ਹੋਈਆਂ ਜੇ, ਉਹਨਾਂ ਕੇਸਾਂ ਸਤਿਕਾਰ ਕਰਿਆ ਕਰੋ, ਇਹਨਾਂ ਦਾ ਮੁੱਲ ਨਾ ਲਿਆ ਕਰੋ ਕੇਸਾਂ ਦਾ। ਇਹਨਾਂ ਮੁੱਲ ਭਾਈ ਤਾਰੂ ਸਿੰਘ ਨੂੰ ਮਿਲਦਾ ਸੀ ਨਵਾਬੀ, ਇਹਨਾਂ ਕੇਸਾਂ ਦਾ ਮੁੱਲ ਪੈਂਦਾ ਸੀ, ਕਰੋੜਾਂ ਰੁਪਇਆ ਮਿਲਦਾ ਸੀ। ਭਾਈ ਤਾਰੂ ਸਿੰਘ ਨੇ ਮੁੱਲ ਨਹੀਂ ਖਰੀਦਿਆ, ਮੁੱਲ ਨਹੀਂ ਵਿਕੇ ਉਹ। ਅੱਜ ਅਸੀਂ ਕੇਸ ਵੇਚਣ ਲੱਗ ਪਏ ਹਾਂ ਅਸੀਂ ਆਪਣੇ ਨਾਲ, ਕਿੱਡੀ ਕਿੱਡੀ ਗੱਲ ਗਲਤ ਹੋ ਗਈ ਸਾਡੇ ਵਿੱਚ। ਇਸ ਬਾਤ ਮੈਂ ਬੇਨਤੀ ਕਰਾਂ ਕਿ ਆਪਾਂ, ਮੈਂ ਮਾਵਾਂ ਨੂੰ ਬੇਨਤੀ ਕਰਦਾ, ਮਤਾਬੋ ਮੇਰੀ ਬੇਨਤੀ ਜੇ, ਤੜਕੇ ਉੱਠ ਕੇ ਬੱਚਿਆਂ ਦੇ ਕੇਸ ਸਾਫ਼ ਕਰਿਆ ਕਰੋ, ਦਸਤਾਰਾਂ ਸਜਾਇਆ ਕਰੋ, ਸਿਰਾਂ ਤੇ ਜੂੜੇ ਕਰਿਆ ਕਰੋ। ਇਹ ਬੜੀ ਵੱਡੀ ਤੁਹਾਡੀ ਸੇਵਾ ਗੁਰੂ ਗੋਬਿੰਦ ਸਿੰਘ ਦੀ। ਜੇ ਤੁਸੀਂ ਇਸ ਤਰ੍ਹਾਂ ਕਰੋਗੀਆਂ ਨਾ, ਸਿਰ ਤੇ ਅੰਮ੍ਰਿਤ ਵੇਲੇ ਕੇਸ ਕਰੋਗੀਆਂ, ਜੂੜਾ ਕਰੋਗੀਆਂ, ਦਸਤਾਰਾਂ ਸਜਾ ਕੇ ਇਹ ਕਹੋਗੀਆਂ, ਬੱਚੇ ਪਹਿਲਾਂ ਜਪਜੀ ਸਾਹਿਬ ਪੜ੍ਹ ਫਿਰ ਸਕੂਲ ਜਾਵੀਂ, ਤੁਹਾਡੇ ਤੇ ਗੁਰੂ ਗੋਬਿੰਦ ਸਿੰਘ ਬੜੀਆਂ ਖੁਸ਼ੀਆਂ ਮਿਲ ਜਾਣਗੀਆਂ ਗੁਰੂ ਸਿੰਘ ਦੀਆਂ। ਪਰ ਉਹਨਾਂ ਮਾਵਾਂ ਬੇਨਤੀ ਕਰਦਾ, ਜਿਹੜੀਆਂ ਮਾਵਾਂ ਇੱਕ ਸੌ ਰੁਪਈਆ ਦੇ ਕਹਿੰਦੀਆਂ ਨੇ, ਆ ਪੁੱਤਰ ਆ ਸੌ ਰੁਪਈਆ ਲੈ ਜਾ, ਕੇਸ ਕਤਲ ਕਰਵਾ ਦੇ, ਮੈਂ ਤੇਰੇ ਕੇਸ ਨਹੀਂ ਸਾਫ਼ ਹੁੰਦੇ, ਉਹਨਾਂ ਬਾਰੇ ਗੁਰੂ ਗੋਬਿੰਦ ਸਿੰਘ ਕੀ ਸੋਚਦਾ ਹੋਊਗਾ? ਇਸ ਬਾਤ ਮੈਂ ਮੇਰੀ ਮਾਵਾਂ ਨੂੰ ਬੇਨਤੀ ਹੈ, ਵੀਰਾਂ ਨੂੰ ਬੇਨਤੀ ਹੈ, ਨੌਜਵਾਨੋ, ਕੇਸ ਗੁਰੂ ਦੀ ਮੋਹਰ ਹੈ, ਕੇਸਾਂ ਦੀ ਸੰਭਾਲ ਕਰੋ। ਨਾਲ ਮੇਰੀ ਬੇਨਤੀ ਹੈ, ਕਲਗੀਆਂ ਵਾਲੇ ਦਾ ਬਚਨ ਹੈ, ਕੇਸਾਂ ਸਤਿਕਾਰ ਗੁਰੂ ਸਮਾਨ ਕਰਨਾ, ਇਹ ਸਾਡੀ ਇਹ ਸਾਡੀ ਵਿਰਾਸਤ ਹੈ। ਕੇਸ ਗੁਰੂ ਦੀ ਮੋਹਰ ਹੈ। ਜਿੰਨਾ ਪਿਆਰ ਕੇਸਾਂ ਨਾਲ ਕਰੋਗੇ, ਓਨਾ ਤੁਹਾਡਾ ਸਤਿਕਾਰ ਗੁਰੂ ਤੁਹਾਡਾ ਵੀ ਕਰਨਗੇ। ਇਹ ਮੇਰੀ ਬੇਨਤੀ ਹੈ ਸਮੁੱਚੀ ਸੰਗਤ ਨੂੰ, ਅੱਜ ਭਾਈ ਤਾਰੂ ਸਿੰਘ ਸ਼ਹੀਦੀ ਦਿਹਾੜੇ ਦੀਆਂ ਵਧਾਈਆਂ ਵੀ ਹੋਣ, ਨਾਲ ਆਪਾਂ ਪ੍ਰੇਰਨਾ ਲੈ ਕੇ ਅੱਜ ਦਿਨ ਆਪਣੇ ਨੌਜਵਾਨਾਂ ਬੱਚਿਆਂ ਨੂੰ ਕੇਸਾਧਾਰੀ ਕਰੀਏ, ਇਹ ਮੇਰੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।